ਨਿਆਣੇ ਨਿਆਣੇ ਬੱਚੇ ਮੀਂਹ ਵਿੱਚ, ਮੀਂਹ ਦੇ ਖੂਬਸੂਰਤ ਪਲ। ਇਹ ਯਾਦਾਂ ਹੁੰਦੇ ਛੋਟੇ ਛੋਟੇ, ਅਸੀਂ ਵੀ ਇੱਦਾਂ ਹੀ ਨਹਾਉਂਦੇ ਹੁੰਦੇ ਸੀ ਜਿੱਦਾਂ ਹੁਣ ਬੱਚੇ ਨਹਾ ਰਹੇ ਆ। ਆਹ ਦੇਖੋ ਮੀਂਹ ਵਾਲੇ ਦਾ ਬਈ ਰੱਬ ਨੇ ਸੁਣ ਲਈ। ਦੇਰ ਆਏ ਦਰੁਸਤ ਹੈ, ਬਹੁਤ ਗਰਮੀ ਸੀ। ਕਿਆ ਬਾਤਾਂ ਮੀਂਹ ਕਰਦਾ। ਓਏ ਹੋਏ ਹੋਏ, ਮੀਂਹ ਦੇ ਵਿੱਚ ਇੰਨੇ ਦਿਨਾਂ ਬਾਅਦ ਇੰਨਾ ਤੇਜ਼ ਮੀਂਹ ਦੇਖਿਆ ਆ। ਤੁਸੀਂ ਦੇਖੋ ਐਨ ਪੂਰੀ ਬਰਸਾਤ ਪੈ ਰਹੀ ਆ। ਮੈਂ ਕਿਹਾ, ਮੈਂ ਸੋਚਿਆ ਤਾਂ ਮੈਂ ਕਿਹਾ ਜਦੋਂ ਮੀਂਹ ਪਊਗਾ ਤੇ ਮੈਂ ਮੀਂਹ ਦੇ ਵਿੱਚ ਨਹਾਊਂਗਾ। ਓਏ ਹੋਏ ਹੋਏ, ਕਿੰਨਾ ਵਧੀਆ, ਬਹੁਤ ਤੇਜ਼ ਮੀਂਹ ਕਿੰਨਾ। ਮੈਨੂੰ ਦੱਸਿਓ ਤੁਸੀਂ ਕਮੈਂਟਾਂ ਦੇ ਵਿੱਚ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਕਿਹੜੀ ਕਿੱਥੇ ਕਿੱਥੇ ਮੀਂਹ ਪਿਆ, ਕਿੱਥੇ ਕਿੱਥੇ ਨਹੀਂ ਪਿਆ। ਵੈਸੇ ਇਹ ਸਾਈਡ ਨੂੰ ਬੱਦਲ ਨਹੀਂ ਹੈਗਾ ਜਿਹੜੀ ਸਾਈਡ ਨੂੰ ਮੈਂ ਦੇਖ ਰਿਹਾ, ਤੇ ਕੈਮਰੇ ਪਰ ਪਾਣੀ ਦਾ ਪੈ ਗਿਆ ਤੇ ਕੈਮਰਾ ਮਾੜਾ ਸਾਫ਼ ਕਰਤਾ ਮੈਂ। ਬੜਾ ਮਨਮੋਹਕ ਨਜ਼ਾਰਾ ਮੀਂਹ ਦਾ, ਜਿੰਨਾ ਤੁਸੀਂ ਕਹਿ ਦੇਵੇ ਉਨੀ ਤੇਜ਼ ਮੀਂਹ ਪੈ ਰਿਹਾ। ਆਹ ਦੇਖੋ, ਐ ਵੀ ਕਰਦੇ ਆ, ਨਜ਼ਾਰਾ ਆ ਗਿਆ ਮੀਂਹ ਵਾਲੇ ਦਾ ਬਈ ਰੱਬ ਨੇ ਸੁਣ ਲਈ। ਦੇਰ ਆਏ ਦਰੁਸਤ ਹੈ, ਬਹੁਤ ਗਰਮੀ ਸੀ। ਕਿਆ ਬਾਤਾਂ ਮੀਂਹ ਦੀਆਂ। ਫੇਰ ਕੈਮਰੇ ਪਰ ਪਾਣੀ ਜਿਹਾ ਪੈ ਗਿਆ। ਉਹ ਨਹੀਂ ਪੈਂਦਾ ਬੜਾ ਤੇ ਬਸ ਇੱਕ ਛੱਲਾ ਜਿਹਾ ਪੈ ਲਿਆ ਮੀਂਹ ਦਾ, ਇੰਨਾ ਕੁ ਪੈਣਾ ਦਾ ਮੈਂ ਕਹਿੰਦਾ। ਕਿਆ ਨਜ਼ਾਰਾ, ਮੈਂ ਤਾਂ ਨਹਾ ਲਿਆ ਬਈ। ਮੈਂ ਚੱਲ ਥੋੜ੍ਹੀ ਜਿਹੀ ਲਾਈਵ ਵੀਡੀਓ ਬਣਾ ਲਈ ਆਪਾਂ ਤੇ ਲਾਈਵ ਵੀਡੀਓ ਚੱਲੇ ਆਪਣੀ। ਕਿਹੜੇ ਕਿਹੜੇ ਬੰਦੇ ਨੂੰ ਮੀਂਹ 'ਚ ਇਸ਼ਨਾਨ ਕਰਦਾ, ਨਹਾਉਣ ਦਾ ਕਿਆ ਕਹਿੰਦੇ ਜੀ ਕਰਦਾ, ਕਮੈਂਟਾਂ 'ਚ ਜ਼ਰੂਰ ਦੱਸਿਓ। ਇਹ ਜਿਹੜੀ ਆ ਜਿਹੜੀ ਹੁਣ ਬਰਸਾਤ ਪੈਂਦੀ ਨਾ, ਇਹ ਮੌਨਸੂਨ ਪਾਣੀ ਮੀਂਹ ਪੈਂਦਾ ਹੈ, ਇਹਦੇ ਵਿੱਚ ਨਾ ਵੀ ਬੰਦੇ ਦਾ ਨਹਾਉਣ ਨੂੰ ਆਟੋਮੈਟਿਕਲੀ ਜੀ ਕਰਦਾ, ਨਾ ਠੰਡਾ ਨਾ ਗਰਮ ਪਾਣੀ, ਕੋਸਾ ਕੋਸਾ ਜਿਹਾ ਬੋਡੀ ਪਰ ਨੂੰ ਗਿਰਦਾ, ਨਾ ਠੰਡਕ ਠੰਡ ਜਮਾ ਨਹੀਂ ਲੱਗ ਰਹੀ ਹੈਗੀ। ਫੇਰ ਮੈਨੂੰ ਲੱਗਦਾ ਵੀ ਕੈਮਰੇ ਪਰ ਪਾਣੀ ਪੈ ਗਿਆ, ਕੈਮਰਾ ਸਾਫ਼ ਕਰ ਦਈਏ। ਤੇ ਮੈਂ ਨਾ ਇੱਕ ਕੱਲ ਲਾਈਵ ਵੀਡੀਓ ਬਣਾਈ ਸੀ ਮੈਂ ਮੋਟਰ, ਅੱਜ ਸਵੇਰੇ ਮੋਟਰ ਪਰ ਲਾਈਵ ਵੀਡੀਓ ਬਣਾਈ ਸੀ, ਘੀਆ ਤੋੜੀ ਸੀ, ਘੀਆ ਕੋਈ ਚੋਰੀ ਕਰ ਲੇਗਾ ਯਾਰ, ਬੜਾ ਦੁੱਖ ਹੋਇਆ। ਹੁਣ ਮੈਂ ਘੀਆ ਲੈਣ ਗਿਆ ਤਾਂ ਮੋਟਰ ਪਰ ਤੇ ਕੋਈ ਚੱਕੇ ਲੈ ਗਿਆ। ਦੱਸ ਕਿਆ ਹਾਲਾਤ ਹੋ ਗਏ ਯਾਰ। ਹੁਣ ਮੈਨੂੰ ਮੈਸੇਜ ਤੇ ਮੈਸੇਜ ਆ ਰਿਹਾ, ਮੈਂ ਬਰਥਡੇ ਦੀ ਪਾਰਟੀ ਕਰੀ ਨਹੀਂ ਹੈਗੀ। ਮੈਂ ਕਿਹਾ ਬਰਥਡੇ ਦੀ ਪਾਰਟੀ ਉੱਦਣ ਹੀ ਕਰੂੰਗਾ ਜਿੱਦਣ ਮੀਂਹ ਪਊਗਾ। ਹੁਣ ਉਹਨਾਂ ਦੇ ਮੈਸੇਜ ਆ ਰਿਹਾ, ਕਹਿੰਦਾ ਮੀਂਹ ਪੈ ਗਿਆ ਬਾਈ, ਮੈਂ ਹੁਣ ਮੀਂਹ ਪੈ ਗਿਆ ਤੇ ਆਪਾਂ ਕਰਦੇ ਹਾਂ ਪਾਰਟੀ ਫਿਰ ਤੁਹਾਨੂੰ। ਲੈ ਬਾਈ ਹੜ ਚੱਲਿਆ ਹੁਣ ਤਾਂ ਇਹ ਇੰਨਾ ਕਿ ਰੱਬ ਨੇ ਥੋੜ੍ਹੇ ਜਿਹੇ ਰੰਗ ਲਾਏ ਮੀਂਹ ਦੇ।
ਦੇਖੋ ਤਾਂ ਸਹੀ ਐਨ ਪੂਰਾ ਜਲੋ ਜਲ। ਇਹ ਜਾਣੀ ਇਹ ਹਾਲੇ ਉਨਾ ਮੀਂਹ ਨਹੀਂ ਪਿਆ ਜਿੰਨਾ ਚਾਹੀਦਾ ਹਾਲੇ। ਇਹਦਾ ਬਸ ਸਿਰਫ ਨਾ ਕਹਿੰਦੇ ਮੂੰਹ ਉਹ ਗਿੱਲੇ ਜਿਹੇ ਹੋਏ, ਬੁੱਲ ਗਿੱਲੇ ਜਿਹੇ ਹੋਏ ਆ। ਆ ਦੇਖੋ ਤੁਸੀਂ, ਬੁੱਲ ਗਿੱਲੇ ਜਿਹੇ ਹੋਏ ਸਾਰੇ। ਆਹ ਜਿੱਦਾਂ ਆਹ ਪੈਂਦੀ ਨਾ ਕਣੀ, ਐਦਾਂ ਪਵੇ ਬਸ ਪੰਦਰਾਂ ਵੀਹ ਕੁ ਮਿੰਟ, ਫਿਰ ਫਿਰ ਇੱਕ ਵਾਰੀ ਵੱਟਾਂ ਨੂੰ ਪਾਣੀ ਟੱਪ ਜਾਵੇ। ਵੈਸੇ ਖਬਰਾਂ ਵਾਲੇ ਮੈਂ ਦੇਖੇ ਆ, ਉਹਨਾਂ ਕੋਈ ਵੀਡੀਓ ਕਲਿੱਪ ਜੇ ਆ ਜਾਂਦਾ, ਬਾਰ-ਬਾਰ ਨਿਊਜ਼ ਚਲਾਈ ਜਾਂਦੇ ਆ, ਨਿਊਜ਼ ਚਲਾਈ ਜਾਂਦੇ ਆ, ਇੱਥੇ ਉਹ ਆ ਗਿਆ, ਫਲਾਣਾ ਆ ਗਿਆ। ਬਈ ਇਹ ਕਹਿੰਦਾ ਜਿੱਥੇ ਲੋੜ ਆ ਉੱਥੇ ਪਾਉਂਦਾ ਨਹੀਂ, ਜਿੱਥੇ ਲੋੜ ਨਹੀਂ ਉੱਥੇ ਪਾਈ ਜਾਂਦਾ। ਇਹ ਹਰ ਸਾਲ ਹੁੰਦਾ ਹੀ ਆ, ਥੋੜ੍ਹੇ ਜਿਹੇ ਟਾਈਮ ਦਾ ਮੀਂਹ ਪੈਂਦਾ ਹੀ ਆ ਫਿਰ ਇੰਨੇ ਤੇਜ਼ ਤੇਜ਼। ਤੇ ਹੁਣ ਤੁਹਾਨੂੰ ਮੈਂ ਆਪਣੇ ਘਰ ਤੋਂ ਬੈਕ ਸਾਈਡ ਦਿਖਾਉਂਦਾ ਜਾ ਕੇ, ਘਰ ਤੋਂ ਬੈਕ ਸਾਈਡ ਚੱਲਦੇ ਹਾਂ ਆਪਾਂ। ਆ ਦੇਖੋ ਇੱਧਰ ਪਾਣੀ ਆਹ ਜਾ ਰਿਹਾ ਆ। ਸਾਡਾ ਸਾਰੇ ਸਾਡੇ ਸਾਰੇ ਘਰ ਦਾ ਪਾਣੀ ਨਾ ਇੱਥੇ ਨੂੰ ਇਕੱਠਾ ਹੋ ਕੇ ਫਿਰ ਐਂ ਦੀ ਨਿਕਲਦਾ ਇੱਥੇ ਦੀ, ਆਹ ਇੱਥੇ ਦੀ। ਹੁਣ ਬੈਕ ਸਾਈਡ ਦਾ ਅੱਜ ਮੁਰਗਾ ਧਰਿਆ ਲੱਗਦਾ, ਜਿਹੜੀਆਂ ਸੀਟੀਆਂ ਵੱਜਦੀਆਂ ਆ, ਤਾਂ ਪਕੌੜੇ ਵਾਲਾ ਮੌਸਮ ਹੋਇਆ ਹੋਇਆ। ਨਾ ਮੈਂ ਹੁਣ ਮਾੜਾ ਕੈਮਰਾ ਫਿਰ ਸਾਫ਼ ਕਰ ਲਵਾਂ ਇੱਕ ਵਾਰੀ। ਆਹ ਲਓ ਬਈ, ਆ ਪਿਛਲੇ ਪਾਸੇ ਸਾਡੇ ਘਰ ਦੇ ਕਿਆ ਨਜ਼ਾਰੇ ਮੀਂਹ ਦਾ, ਦੇਖੋ ਕਿੰਨਾ ਤੇਜ਼ ਗਿਰ ਰਿਹਾ ਪਾਣੀ ਇੱਥੇ। ਆਹ ਦੇਖੋ, ਆਹਾ ਹਾ, ਉਹਦਾ ਨਿਆਣੇ ਆ ਕੇ ਮੀਂਹ ਚ ਨਹਾਉਂਦੇ ਨਹਾਉਂਦੇ ਆ। ਦੇਖ ਇੱਧਰ ਨਿਆਣੇ ਨਿਆਣੇ ਬੱਚੇ ਮੀਂਹ ਵਿੱਚ, ਮੀਂਹ ਦੇ ਖੂਬਸੂਰਤ ਪਲ। ਇਹ ਯਾਦਾਂ ਹੁੰਦੇ ਛੋਟੇ ਛੋਟੇ, ਅਸੀਂ ਵੀ ਇੱਦਾਂ ਹੀ ਨਹਾਉਂਦੇ ਹੁੰਦੇ ਸੀ ਜਿੱਦਾਂ ਹੁਣ ਬੱਚੇ ਨਹਾ ਰਹੇ ਆ। ਇਹ ਤਾਂ ਮੇਰੇ ਆਪਣੇ ਆੜੀ ਆ ਮੇਰੇ, ਇਹ ਤਾਂ ਇਹ ਤਾਂ ਆਪਣੀ ਵੀਡੀਓ ਦੇਖਦੇ ਆ। ਆਹ ਮੁੰਡਾ ਤਾਂ ਮੇਰੇ ਕੋਲ ਆ ਕੇ ਖੜੂਗਾ ਪੱਕਾ। ਇਹ ਓਏ ਹੋਏ ਨਹਾਉਂਦੇ ਆ।
ਹਾਂਜੀ।
ਪਿੰਡ ਵੱਲੋਂ ਗੇੜਾ ਦੋ ਫਿਰ, ਸਿਰ ਨਾ ਗਿੱਲਾ ਹੋ ਜਾਊ, ਉੱਪਰ ਲਿਫਾਫਾ ਬੰਨਿਆ ਹੋਇਆ। ਹੁਣ ਫੇਰ ਫੇਰ ਦੁਬਾਰੇ ਤੇਜ਼ ਹੋਇਆ ਮੀਂਹ ਹੁਣ।
ਨਿਆਣੇ ਨਹਾਉਂਦੇ।
ਨਿਆਣੇ ਨਹਾਉਂਦੇ ਮੀਂਹ ਦੇ ਵਿੱਚ, ਬੱਚੇ ਨਹਾਉਣ ਲੱਗੇ ਮੀਂਹ ਦੇ ਵਿੱਚ ਐਨ। ਹੁਣ ਦੁਬਾਰੇ ਤੇਜ਼ ਹੋ ਗਿਆ ਮੀਂਹ ਫੇਰ ਦੁਬਾਰੇ। ਆ ਦੇਖੋ ਤੁਸੀਂ, ਫੇਰ ਦੁਬਾਰੇ ਮੀਂਹ ਦੁਬਾਰੇ ਤੇਜ਼ ਹੋ ਗਿਆ। ਕੁਛ ਕੁ ਟਾਈਮ ਤੱਕ ਸਾਰੇ ਪਿੰਡ ਦਾ ਇਕੱਠਾ ਹੋ ਕੇ ਪਾਣੀ ਤੇ ਪੂਰਾ ਓਵਰਫਲੋ ਚੱਲੂਗਾ ਪਾਣੀ ਇੱਥੇ। ਇਹ ਜਿੰਨੀ ਵੀ ਤੇਜ਼ ਚੱਲੂਗਾ ਫਿਰ ਇੱਥੇ ਪੂਰਾ ਓਵਰਫਲੋ ਪਾਣੀ ਚੱਲੂ।
ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਕਿੰਨਾ ਕਿੰਨਾ ਤੇਜ਼ ਤੇਜ਼ ਮੀਂਹ ਪਿਆ, ਜ਼ਰੂਰ ਕਮੈਂਟ ਕਰਕੇ ਦੱਸਣਾ। ਹੁਣ ਤਾਂ ਹੁਣ ਹੋਇਆ, ਹੁਣ ਜਿੰਨੀ ਸਪੀਡ ਚਾਹੀਦੀ ਮੀਂਹ ਦੀ ਹੁਣ ਸਪੀਡ ਹੋਈ ਪੂਰੀ ਐਨ, ਜਿੰਨੀ ਪੂਰੀ ਸਪੀਡ ਹੁਣ ਹੋਈ ਆ ਮੀਂਹ ਦੀ ਚਾਰੇ ਪਾਸੇ। ਆਹ ਦੇਖੋ ਉੱਧਰ ਆਹ ਨਿੰਮੇਰਾਂ ਦੇ ਉੱਪਰ ਆਹ ਪਾਣੀ ਇਹ ਕਿੱਦਾਂ ਗਿਰ ਰਿਹਾ ਇੱਥੇ, ਆਹ ਕਿੰਨੀ ਤੇਜ਼ ਤੇਜ਼ ਗਿਰ ਰਿਹਾ ਮੀਂਹ। ਓਏ ਹੋਏ ਹੋਏ ਹੋਏ, ਕਿਆ ਨਜ਼ਾਰਾ, ਮਨਮੋਹਕ ਨਜ਼ਾਰਾ ਮੀਂਹ ਦਾ। ਹੁਣ ਆਪਾਂ ਅੰਦਰੇ ਚੱਲਦੇ ਆਂ, ਆਪਣਾ ਫੋਨ ਵੀ ਗਿੱਲਾ ਹੋ ਰਿਹਾ। ਬਸ ਤੁਹਾਡੇ ਕਰਕੇ ਵੀਡੀਓ ਬਣਾ ਰਿਹਾ, ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਕਮੈਂਟ ਜ਼ਰੂਰ ਕਰਿਓ। ਮੈਨੂੰ ਲੱਗਦਾ ਵੀ ਅੱਜ ਰੱਬ ਨੇ ਰੰਗ ਲਾ ਦੇਣੇ ਹਨ ਪੂਰੇ, ਜਿੱਦਾਂ ਜਿੰਨਾ ਮੀਂਹ ਚਾਹੀਦਾ ਅੱਜ ਪੈ ਜਾਊਗਾ ਮੈਨੂੰ ਲੱਗਦਾ। ਵੀ ਜਦ ਤੱਕ ਵੱਟ ਟੱਪ ਮੀਂਹ ਨਹੀਂ ਪੈਂਦਾ, ਵੱਟਾਂ ਪਰ ਪਾਣੀ ਨਹੀਂ ਪੈਂਦਾ, ਦੂਜੇ ਖੇਤਾਂ 'ਚ ਜਾਂਦਾ ਨਹੀਂ ਹੈਗਾ, ਜਦ ਤੱਕ ਸਾਡੇ ਵਾਲੀ ਸਾਈਡ ਮੀਂਹ ਨਹੀਂ ਪਿਆ। ਉਦਣ ਦਾ ਅੱਜ ਮੈਂ ਦੇਖਿਆ ਬੱਲੇ ਬੱਲੇ ਇੱਧਰ ਨੂੰ ਕਿੰਨਾ ਤੇਜ਼ ਹੋ ਗਿਆ ਮੀਂਹ ਹੁਣ। ਹਾਂ ਹਾਂ ਦੇਖੋ ਤਾਂ ਕਿੰਨਾ ਤੇਜ਼ ਹੋਇਆ ਇੱਧਰ ਨੂੰ ਮੀਂਹ, ਇੱਥੇ ਹੁਣ ਪਤਾ ਲੱਗਦਾ। ਮੈਂ ਅੰਦਰ ਆ ਗਿਆ ਫਿਰ ਦੁਬਾਰੇ, ਬਹੁਤ ਤੇਜ਼ ਮੀਂਹ ਹੋ ਗਿਆ ਹੁਣ ਦੁਬਾਰੇ। ਆਹ ਤੁਸੀਂ ਦੇਖੋ ਹੁਣ ਹੁਣ ਪੂਰੀ ਆਵਾਜ਼ ਆ ਰਹੀ ਹੈ। ਫਿਰ ਚੱਲਦੇ ਆਪਾਂ ਮੀਂਹ ਦੇ ਵਿੱਚ ਨਹਾਉਂਦੇ ਆ। ਆਹ ਦੇਖੋ ਤੁਸੀਂ ਕਿੰਨਾ ਤੇਜ਼ ਹੋ ਗਿਆ ਮੀਂਹ ਦੁਬਾਰੇ, ਐਨ ਪੂਰਾ ਜਿੰਨਾ ਮੈਂ ਚਾਹੁੰਦਾ ਤਾਂ ਉਨਾ ਤੇਜ਼ ਸੁਣ ਲਈ ਰੱਬ ਨੇ, ਵੀ ਐਨ ਪੂਰਾ ਤੇਜ਼ ਮੀਂਹ ਪੈ ਰਿਹਾ। ਆਹ ਲੈ, ਹੋਏ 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 ਹੋਏ, ਕਿਆ ਨਜ਼ਾਰੇ ਆ। ਉਹ ਕੈਮਰਾ ਸਾਫ਼ ਕਰ ਲਓ ਇੱਕ ਵਾਰੀ। ਹਾਂ ਹਾਂ ਹਾਂ, ਪੂਰਾ ਤੇਜ਼ ਮੀਂਹ ਪੈ ਰਿਹਾ ਇਸ ਟਾਈਮ। ਲਓ ਵੀ ਹੁਣ ਆਪਾਂ ਜਿਹੜੀ ਇਹ ਲਾਈਵ ਵੀਡੀਓ ਬੰਦ ਕਰਦੇ ਆ ਤੇ ਮੈਂ ਹੁਣ ਕੱਪੜੇ ਖੋਲ ਕੇ ਮੀਂਹ ਦੇ ਵਿੱਚ ਨਹਾ ਲਵਾਂ, ਤੇ ਤੁਸੀਂ ਭਾਈ ਜਰੂਰ ਕਮੈਂਟ ਕਰਨੇ ਆ ਵੀ ਤੁਹਾਡੇ ਇਲਾਕੇ 'ਚ ਮੀਂਹ ਪਿਆ ਕਿ ਨਹੀਂ ਪਿਆ ਅੱਜ। ਜਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਮੀਂਹ 'ਚ ਨਹਾਉਣਾ ਚੰਗਾ ਲੱਗਦਾ, ਕਿੱਦਾਂ ਲੱਗਦਾ। ਕਮੈਂਟਾਂ 'ਚ ਮੇਰਾ ਵੀਰ ਜਰੂਰ ਕਮੈਂਟਾਂ 'ਚ ਹੇਰ ਫੇਰ ਨਹੀਂ ਕਰਨੀ ਹੈਗੀ ਅੱਜ, ਪੂਰਾ ਦੱਸਿਓ ਜਿੱਦਾਂ ਹੁਣ ਕਿੰਨਾ ਤੇਜ਼ ਮੀਂਹ ਪੈ ਰਿਹਾ। ਮੈਂ ਹੁਣ ਕੱਪੜੇ ਖੋਲਾਂ, ਜੇ ਤੁਸੀਂ ਚਾਹੁੰਦੇ ਮੈਨੂੰ ਕੱਪੜੇ ਖੋਲਦੇ ਨਹਾਉਂਦੇ ਨੂੰ ਦੇਖਣਾ ਚਾਹੁੰਦੇ ਆ, ਦੇਖਣਾ ਚਾਹੁੰਦੇ ਆ ਨਾ, ਅਲਾ ਫਿਰ ਦੇਖੋ ਫਿਰ ਅੱਜ। ਹੋਏ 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 ਹੋਏ, ਆਹ ਹੈ ਨਜ਼ਾਰਾ। ਹੁਣ ਉਹ ਥੱਲੇ ਆਣਾ, ਇੱਧਰੋਂ ਮੈਂ ਇੱਥੇ ਆ ਜਾਓ, ਇੱਧਰ ਆ ਜਾਓ, ਇੱਥੇ ਸਾਈਡ ਸਾਈਡ ਆ ਜਾਓ, ਆਓ ਤੁਸੀਂ ਛਤਰੀ ਦੇ ਲਓ ਤੁਸੀਂ। ਬਹੁਤ ਮਜ਼ਾ ਆ ਰਿਹਾ ਮੀਂਹ ਦਾ, ਕਿਆ ਬਾਤ ਹੈ।
ਆਪ ਨੂੰ ਪਿੱਛੇ ਕਰ ਦਵਾਂ, ਸਾਫ ਝਾੜੂ ਜੀ, ਸਾਫ ਥਾਰ ਅੱਗੇ ਪਿੱਛੇ ਕਰ ਦਵਾਂ, ਪਿੱਛੇ ਹੋ ਗੱਡੀ ਪਿੱਛੇ ਕਰ ਦਵਾਂ ਫਿਰ। ਚਾਬੀ ਲਿਆਉਣੀ ਪੈਣੀ, ਚਾਬੀ ਲਿਆਉਣੀ ਪੈਣੀ ਉਹਦੀ ਚਾਬੀ। ਉਹ ਦੂਜੇ ਹੱਥ 'ਚ ਫੜ ਫੋਨ, ਦੂਜੇ 'ਚ। ਬੰਦ ਕਰ ਦੇ, ਬੰਦ ਕਰਤੀ, ਬੰਦ ਕਰਤੀ।
ਹਾਂਜੀ। ਨਹੀਂ, ਫੋਨ ਆ ਗਿਆ ਤਾਂ ਕਿਸੇ ਦਾ।
ਮੈਂ ਇਹ ਹੱਥ 'ਚ ਫੜ ਫੋਨ, ਐ ਫੜ। ਸਾਫ ਕਰ, ਸਾਫ ਦਿਖਦਾ ਨਾ, ਸਾਫ ਆ। ਧੰਨਵਾਦ ਜੀ। ਹੁਣ ਆਪਾਂ ਵੀਡੀਓ ਬੰਦ ਕਰਦੇ, ਮੈਂ ਨਹਾ ਲਵਾਂ ਤੇ ਵੀਡੀਓ ਨੂੰ ਜਦੋਂ ਮੈਂ ਪਹਿਲਾਂ ਗੱਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ। ਬੰਦ ਕਰ ਦਿਓ।